ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਤੇ ਅੱਜ ਆਏ ਆ ਜੀ ਵੱਡੀ ਭੈਣ ਕੇ ਘਰੇ। ਤੁਸੀਂ ਕਿਹਾ ਸੀ ਇੱਕ ਦਿਨ ਵੱਡੀ ਭੈਣ ਕੇ ਘਰੇ ਬਲੌਗ ਬਣਾਇਓ। ਲਓ ਜੀ, ਆਪਾਂ ਆ ਗਏ ਹਾਂ ਵੱਡੀ ਭੈਣ ਕੇ ਘਰੇ ਤੇ ਆਪਾਂ ਚੱਲੇ ਆ ਜੀ ਭੰਡਿਆਰੇ ਤੇ। ਹੈ ਆਪਣੇ ਇੱਥੇ ਪਿੰਡ 'ਚ ਹੈਗਾ ਭੰਡਿਆਰਾ ਤੇ ਬੱਚਾ ਪਾਰਟੀ ਤਿਆਰ ਹੋਈ ਜਾਂਦੀ ਹੈ। ਪ੍ਰੀਤ ਦੇ ਆ ਜਾਓ, ਮੇਰੀ ਵਾਰੀ ਕਦੋਂ ਆਊਗੀ?
ਕਾਹਦੇ ਤੇ?
ਜਾਂਦੀ ਨੀ? ਗਰਮੀ ਹੈ।
ਨਹੀਂ ਜਾਂਦਾ ਨਾ।
ਜਸ਼ਨ ਤਾਂ ਗਿਆ, ਉਹ ਤਾਂ ਤੜਕੇ ਗਿਆ ਡੈਡੀ ਨਾਲ, ਡੈਡੀ ਨਾਲ ਗਿਆ ਉਹ ਤਾਂ ਕਦੋਂ ਦਾ।
ਗੁੱਤ ਕਰਨੀ ਕਿ ਪੋਨੀ?
ਲਓ ਜੀ, ਨਿੱਕੀ ਕਿਵੇਂ ਆ?
ਨਿੱਕੀ ਬੋਲ।
ਠੀਕ ਹੈ। ਪਤਾ ਨਹੀਂ ਕਿਵੇਂ।
ਕਰ ਲੱਗੀ ਪਾਇਪ, ਉਹ ਪਾਣੀ ਤੇ ਚੁੱਕਦੀ ਨਹੀਂ। ਹਾਂ, ਦੇਖ ਕੇ ਆਈ। ਹਾਂ, ਕਿਵੇਂ ਕਰਨ ਲੱਗ ਗਈ ਪਾਇਪ ਤੇ ਪਾਣੀ ਤੇ ਚੱਕਦੀ ਨਹੀਂ ਮੋਟਰ।
ਚੱਕਣੋਂ ਹਟ ਗਈ।
ਹਾਂ, ਉਹ ਪਤਾ ਨਹੀਂ ਕਿਵੇਂ ਜੇ ਚੱਲੀ ਜਾਂਦੀ।
ਲਓ ਜੀ, ਬੀਬੀ ਨੂੰ ਮਿਲੋ। ਬੀਬੀ ਦੇ ਮੂੰਹ ਦਾ ਹੁਣ ਬਹੁਤ ਫਰਕ ਹੈ, ਬਸ ਅੱਖ ਅੱਖ ਰਹਿ ਗਈ ਬੀਬੀ ਹੁਣ ਤਾਂ।
ਹਾਂ, ਅੱਖ ਨਹੀਂ ਲੋਟ ਹੁੰਦੀ।
ਮੂੰਹ ਦਾ ਤਾਂ ਬਹੁਤ ਫਰਕ ਹੈ।
ਹਾਂ। ਹਜੇ ਜਿੰਨਾ ਤੱਕ ਰੋਟੀ ਖਾਧੀ ਜਾਂਦੀ, ਓਨਾ ਤੱਕ ਫਿਰ।
ਹਾਂ।
ਹਾਂ, ਉਹ ਤਾਂ ਫਰਕ ਆ ਅੱਗੇ ਨਾਲੋਂ।
ਫਰਕ ਹੈ।
ਗੱਲ ਕਰ ਵੀ ਅੱਖ ਇੱਧਰਲੀ ਵਾਲੀ ਮੀਚਦੀ ਆ।
ਲਓ ਜੀ, ਪਾਣੀ ਭਰ ਕੇ ਹਟੇ ਆ, ਹੁਣੇ ਆ ਕੇ ਹਟੇ ਆ। ਬੱਠਲ, ਬਾਲਟੀਆਂ, ਟੱਬ। ਤੇ ਲਓ ਜੀ, ਆਹ ਖੜੀ ਭੈਣ ਦੀ ਸਕੂਟੀ। ਥਾਂ ਨਹੀਂ ਖੁੱਲ੍ਹਾ ਇਹਨਾਂ ਦੇ, ਮਾੜਾ ਜਿਹਾ ਘਰੇ ਥਾਂ ਖੁੱਲ੍ਹਾ ਹੋਵੇ ਤਾਂ ਝੂਟਾ ਲੈ ਲੈਂਦੇ। ਬਾਹਲਾ ਜੀ ਕਰਦਾ ਮੇਰਾ ਸਕੂਟਰੀ ਚਲਾਉਣ। ਜਦੋਂ ਕਿਤੇ ਢਾਣੀ ਚ ਲੈ ਜਾਂਦੀ ਨੇ, ਉਦੋਂ ਤਾਂ ਮੈਂ ਫੱਟੇ ਚੱਕ ਦਿੰਦੀ ਹਾਂ ਸਕੂਟਰੀ ਚਲਾਉਣ ਵਾਲੀ। ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ, ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਚੱਲੇ ਆਂ ਜੀ ਭੰਡਿਆਰੇ ਤੇ।
ਕੰਡੀਸ਼ਨਰ।
ਲਓ ਜੀ, ਭੈਣ ਕਰ ਰਹੀ ਹੈ ਖਰੀਦਦਾਰੀ। ਗੁਲਾਬ ਜੈਲ ਹੈ ਸੱਤ, ਠੰਡਾ ਠੰਡਾ ਉਹ।
ਬਲੌਗ ਹੈ ਬਣਾਉਂਦੀ ਮੇਰੀ ਭੈਣ। ਦੇਖਿਆ ਤੁਸੀਂ? Saharan family. ਹੋਰ ਤਾਂ ਨਹੀਂ ਲੈਣਾ ਪ੍ਰੀਤ ਕੁਛ?
ਯਾਦ ਕਰ ਲਓ, ਪੋਚਾ ਲੈਣਾ ਇੱਕ ਕਿੱਧਰੋਂ ਨਾ ਮਿਲੂਗਾ?
ਮਾਸੀ ਦਾ ਬਲੌਗ।
ਲਓ ਜੀ, ਮੰਮੀ ਇੱਥੇ ਅੰਦਰ ਤਾਂ ਐਂ ਲੱਗਦਾ ਏਸੀ 'ਚ ਤਾਂ ਵਧੀਆ। ਹੋਰ ਸੌਂ ਚ ਗਿਆ ਐਂ ਲੱਗਦਾ ਇੱਥੇ ਸੀ। ਧੁੱਪੇ ਜਾਣਾ ਬਹੁਤ ਔਖਾ ਹੈ। ਹੋਰ ਕੀ ਹੈ। ਲੈ, ਤੂੰ ਕੀ ਕਰਦੀ ਹੈ?
ਲੈ ਲੈ ਸਮਾਨ।
ਹਾਂ, ਬਸ ਆਹੀ ਲੈਣੀ।
ਚੱਲ ਪੋਚਾ ਲੈ ਲਾ।
ਪੋਚਾ ਲੈ ਲਾ ਫਿਰ ਚੱਲ।
ਚੱਲ ਫਿਰ ਬਾਹਰ।
ਚੱਲ ਗਏ।
ਠੀਕ ਹੈ।
ਆਹੋ, ਬਥੇਰੇ, ਬਸ ਆਪਾਂ ਲੈਂਦੇ ਹਾਂ, ਦੇਖਣੇ।
ਦੇਖਾਂ ਕਿਹੜੇ ਲਏ ਆ, ਇੱਧਰ ਕਰੀ।
ਚੱਕ ਬਿੱਟੋ।
ਚਲੋ ਜੀ, ਕਰਦੇ ਆ ਘਰ ਨੂੰ ਪ੍ਰਸਥਾਨ। ਲਓ ਜੀ, ਮੁੜ ਕੇ ਨਾ ਹੋ ਗਿਆ ਬੁਰਾ ਹਾਲ ਤੇ ਸਾਰਿਆਂ ਦੀ ਗਰਮੀ ਨੇ ਕਰਾਤੇ ਹੱਥ ਖੜੇ। ਕਹਿੰਦੇ ਹੁਣ ਤਾਂ ਵਗ ਗਿਆ ਤੇ ਇਸ ਤੋਂ ਬਾਅਦ ਨਹੀਂ ਜਾਂਦੇ, ਹੁਣ 2 ਮਹੀਨੇ ਕਿਰਾ ਘਰੇ ਰਵਾਂਗੇ। ਅੱਜ ਵਾਲੀ ਗਰਮੀ ਨੇ ਤਾਂ ਬਸ ਪੁੱਛੋ ਹੀ ਨਾ, ਬੁਰਾ ਹਾਲ ਕਰਤਾ।
ਮਸੇ ਆਣਾ ਸੁਣਿਆ ਬਦੋ।
ਇੱਥੋਂ ਸਿਰ ਨਾ ਇਹ ਤੱਤਾ ਤੱਤਾ ਹੋ ਗਿਆ। ਲੈ ਜੀ, ਪ੍ਰੀਤ ਲਿਆਈ ਪੋਚਾ। ਲਾਇਆ ਕਰੇਗੀ ਹੁਣ ਡੇਲੀ।
ਮੇਰੀ ਤੇ ਮੈਂ ਜਾੜ ਉਠਣ ਲੱਗ ਗਈ ਆ ਤਾਂ ਪਤਾ ਨਹੀਂ ਹੁਣ ਕੀ ਆ
ਲਾਇਆ ਕਰੂੰਗੀ। ਤੇ ਲਿਆਈ।
ਕੀ ਹੋ ਗਿਆ?
ਖੁੱਲੀ ਜਾਂਦੀ ਅੱਜ
ਪ੍ਰੀਤਾ,
ਪੇਜਾ ਪੈਂਦਾ ਹੋਊਗਾ।
ਮੈਂ ਕਰ ਦੇਂਗੀ ਮਤਲਬ ਹੀ ਮੇਰੇ।
ਪਤਾ ਨਹੀਂ ਕੋਟੀ ਇੱਧਰ ਕੋਟੀ
ਦੇ ਕਰਦੀ ਕਰਦੀ
ਲੈ ਫੜ।
ਜੇਗਾ ਕਰੀ ਸੁੰਦਰ ਦਾ ਪੱਤਾ ਦੇਗਾ ਨਹੀਂ।
ਲੈ ਮੰਮੀ।
ਤੂੰ ਆਦੇ ਵਾਸਤੇ ਨਹੀਂ, ਮੈਂ ਪੀ ਲਾ।
ਨਹੀਂ, ਮੈਂ ਹੋਰ ਭਰ ਰੱਖਿਆ ਗਲਾਸ।
ਪੀ ਲਾ।
ਪੋਚਾ ਥੱਲੇ ਰੱਖ ਦੇ, ਮੈਂ ਤਾਂ ਹਵਾ
ਨਹੀਂ, ਮੈਂ ਤਾਂ ਖਾਈ ਆ।
ਪਤਾ ਨਹੀਂ ਕਿੰਨੇ ਪੈਸੇ ਲੈਂਦਾ ਕਢਾਈ ਦੇ ਹਨਾ।
ਕਿਹੜਾ?
ਕੋਈ
ਡੈਡੀ ਪਾਲ ਤੋਂ ਕਢਾ ਕੇ ਲਿਆਏ ਸੀ ਨਾ ਭਾਟੀ ਤੋਂ, ਪਤਾ ਨਹੀਂ ਕਿੰਨੇ ਪੈਸੇ ਲਏ ਸੀ।
ਪਤਾ ਨੀ ਕਿੰਨੇ ਵਾਟੀ।
ਭੱਜ ਪਾਇਆ ਆਪਣੇ ਸਰਕਾਰੀ।
ਆਪਣੇ ਹੀ ਆ ਇੱਥੇ? ਨਾ, ਪ੍ਰਾਈਵੇਟ ਹੈ।
ਪ੍ਰਾਈਵੇਟ।
ਚਲੋ ਜੀ ਵੀ ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਜਸ਼ਨ ਦੇ ਡੈਡੀ ਦਾ ਫੋਨ ਆਇਆ ਸੀ, ਕਹਿੰਦੇ ਮੈਂ ਲੈਣ ਆਵਾਂ ਤੇ ਉਹ ਲੈ ਕੇ ਜਾਣਗੇ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਆ ਕੇ ਘਰੇ ਤੇ ਕੱਪੜੇ ਕੁੱਪੜੇ ਤੈਅ ਲਾਈ ਤੇ ਚਾਹ ਆਪਾਂ ਆਏ ਆ 3 ਵਜੇ। ਚੱਲ ਚਲੋ। ਤੇ ਪਸ਼ੂ ਮੰਮੀ ਨੇ ਨਵਾ ਤੇ ਤੇ ਹਜੇ ਵੀ ਧੁੱਪ ਬਹੁਤ ਜ਼ਿਆਦਾ ਹੈ। ਮੈਂ ਕਿਹਾ ਚੱਲ ਖਲ ਲਾ ਕੇ ਤੇ ਫਿਰ ਗੋਹਾ ਕੂੜਾ ਛੱਡ ਦਿੰਦੇ ਆ, ਫਿਰ ਇੰਨੇ ਛਾਂ ਆ ਜੂਗੀ। ਜਸ਼ਨ ਦੇ ਡੈਡੀ ਵੱਢੀ ਜਾਂਦੇ ਆ ਹਰਾ, ਅੱਜ ਤੜਕੇ ਨਹੀਂ ਵੱਢਿਆ ਗਿਆ ਤੇ ਤਾਂ ਕਰਕੇ ਹੁਣ ਵੱਢਦੇ ਆ। ਹੁਣ ਅੱਗੇ ਆ ਹੁੰਦੇ ਤੜਕੇ ਵੱਢ ਦਿੰਦੇ ਸੀ, ਵਧੀਆ ਸੀ। ਇਸ ਵੇਲੇ ਬਾਹਲੀ ਗਰਮੀ ਹੋ ਜਾਂਦੀ। ਅੱਜ ਵੱਢਿਆ ਨਹੀਂ, ਅੱਜ ਹੀ ਔਖਾ ਹੋ ਗਿਆ।
ਇਹ ਕਹਿੰਦਾ ਇਹ ਮਨਾਈ ਹੈ ਤੂੰ ਕਿਵੇਂ ਮਾਰਦੀ ਪਈ ਵਾ।
ਪਤਾ ਨਹੀਂ ਕੀ ਕੀ ਦੰਦੀ ਜੀ ਵੱਢੀ ਜਾਂਦੀ, ਪਤਾ ਨਹੀਂ ਕੀ ਦੀ ਕੁੜੀ।
ਲਓ ਜੀ, ਰਾਜਵਿੰਦਰ ਭੈਣ ਪੁੱਛਦੀ ਸੀ, ਕਹਿੰਦੀ ਵੀ ਗੁਰਪ੍ਰੀਤ ਕੰਮ ਤੇ ਨਹੀਂ ਜਾਂਦੇ? ਤੇ ਕੰਮ ਤੋਂ ਹਟੇ ਤਾਂ ਨਹੀਂ ਜੀ, ਇਹਨਾਂ ਜਿਹੜਾ ਵੀ ਇੱਥੇ ਕੰਮ ਸੀਗਾ ਚੱਲਦਾ ਤੇ ਉਹ ਕੰਮ ਬੰਦ ਹੋ ਗਿਆ ਕਿਰਾ। ਜਿਹੜੀ ਫੈਕਟਰੀ ਹੈ ਇਹ ਵੀ ਹੋਰ ਪਿੰਡ ਲਾਉਣਗੇ, ਤੇ ਜਿੰਨਾ ਵੀ ਖੇਤਾਂ ਵਾਲੇ ਨੇ ਰੌਲਾ ਪਾ ਲਿਆ, ਕਹਿੰਦੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ, ਰੇਤਾ ਵਾਲਾ ਉੱਠਦਾ, ਗਰਦ ਵਾਲੀ ਉੱਠਦੀ ਆ, ਤੇ ਤਾਂ ਕਰਕੇ ਇੱਥੋਂ ਬੰਦ ਕਰਾਤਾ ਕੰਮ। ਤੇ ਹੁਣ ਪਤਾ ਨਹੀਂ ਹੋਰ ਪਿੰਡ ਕਿਹੜੇ।
ਕਾਲੇ ਵਾਲੀ ਦੇਸੂ ਰੋਡ ਤੇ।
ਨਹੀਂ ਹੋਊਗਾ ਦੇਸੂ ਹੈ। ਤੇ ਦੇਸੂ ਮਲਕਾਣਾ ਪਿੰਡ ਹੈ ਜੀ, ਉੱਥੇ ਥਾਂ ਤੋਂ ਲਿਆ ਉਹਨਾਂ ਨੇ, ਉੱਥੇ ਖੋਲਣਗੇ। ਤੇ ਹੁਣ ਦੇਖੋ ਉੱਥੇ ਕਿੰਨਾ ਕੁ ਚਿਰ ਹਨਾ ਵੀ ਹਜੇ ਸੈਟਿੰਗ ਕਰਨਗੇ, ਕੰਮ ਚੱਲੂਗਾ। ਤੇ ਫਿਰ ਹੁਣ ਉਹਨੇ ਦਿਨ ਘਰੇ ਹੀ ਹੈ ਜੀ, ਹਜੇ ਦੇਖੋ ਕਿੰਨੇ ਕੁ ਦਿਨ ਨਹੀਂ ਕੰਮ ਚੱਲਦਾ। ਚਲੋ।
ਹਾਲੀਆਂ ਖੁਰਨੀਆਂ ਚੋਂ ਕੱਢਦੇ ਨੀ?
ਹੈਂ?
ਹਾਲੀਆਂ ਖੁਰਨੀਆਂ ਚੋਂ ਕੱਢਦੇ ਨੀ ਆਹ ਹਰਾ?
ਹਾਂ। ਨਾ, ਇਹ ਤਾਂ ਹੁਣੀ ਪਾਇਆ।
ਹਾਂਜੀ, ਕਿਵੇਂ?
ਤੜਕੇ ਵਾਲਾ ਪਾਇਆ, ਥੋੜਾ ਜਿਹਾ ਹੋਰ ਪਾ ਲਾਂਗੇ ਸੱਜਣਾ ਤੜਕੇ ਵਾਲਾ, ਫਿਰ ਪੁੱਤ ਰੂੜੀ ਤੇ ਤਾਂ ਨਹੀਂ ਸੁੱਟਣਾ। ਮਸ਼ੀਨ ਮੂਹਰੇ ਬਚਿਆ ਪਿਆ ਸੀ ਥੋੜਾ ਜਿਹਾ, ਹੈ ਤਾਂ ਥੋੜਾ ਥੋੜਾ ਹੀ, ਦੋ ਦੋ ਰੋਟੀ ਹੈ। ਅੱਜ ਤਾਂ ਜੱਸੂ ਕੀ ਬਣਾਉਣਾ ਤੂੰ ਸ਼ਰਬਤ? ਅੱਜ ਤਾਂ ਤੂੰ ਰੱਜਿਆ।
ਹੂੰ।
ਹਾਂ।
ਨਿੰਬੂ ਲਿਆਉਂ।
ਨਿੰਬੂ ਲਿਆਉਣ ਵਾਲੇ ਆ, ਵਧੀਆ ਨਿੰਬੂ ਪਾਣੀ ਬਣਾ। ਆ ਗਏ ਜੱਸੂ ਖੰਘ ਦੀ।
ਕੀ ਫਿਰਦੀ ਆ, ਖੋਲਾਂਗੇ ਫਿਰ। ਪਰੇ ਪਾਈ ਪਰੇ, ਇਹਦੇ ਸਿੰਗ ਵਾਲੇ ਪਰੇ। ਸਿੰਗ ਮਾਰੂਗੀ ਇਹ ਕਦੇ ਕਦੇ।
ਆਹ ਤਾਂ ਨਹੀਂ ਮਾਰਦੀਆਂ ਨਾ।
ਕਤੂਰਿਆਂ ਨੇ ਰੱਸੀ ਪੀਤੀ ਨਹੀਂ ਤੂੰ ਪੀ ਹਟੇ। ਦਾਣਾ ਭੁੱਲ ਗਿਆ। ਲੋ ਜੀ, ਸਬਜ਼ੀ ਆਪਣੀ ਹੋ ਗਈ ਹੈ ਰੈਡੀ ਤੇ ਦੁੱਧ ਤਾਂ ਰੱਖਿਆ ਗਰਮ ਆਪਾਂ। ਇੱਕ ਦੀ ਧਾਰ ਮੈਂ ਕੱਢ ਲਈ ਤੇ ਮੰਮੀ ਗਏ ਇੱਕ ਦੀ ਧਾਰ ਕੱਢਣ। ਤੇ ਬਸ ਦੁੱਧ ਗਰਮ ਕਰਕੇ ਫਿਰ ਗੁੰਨਦੇ ਆ ਆਟਾ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ ਹੁਣ ਨਾ। ਜਾ ਤਾਂ ਆਏ ਉੱਥੇ ਤੇ ਹੁਣ ਐਂ ਜਿਹੀ ਹੋਇਆ ਪਿਆ ਕਿਹੜੇ ਵੇਲੇ ਨਹਾਲ ਗਏ, ਬਕਾਜ ਆਈ ਜਾਂਦਾ ਬੱਲੇ ਹੀ। ਚਲੋ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਆਪਾਂ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਜੀ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ, ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰਿਓ ਜੀ। ਤੇ ਬਾਕੀ ਜਿਹੜੇ ਜਣੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਉਹਨਾਂ ਦਾ ਧੰਨਵਾਦ ਜੀ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਕੱਲ ਨੂੰ ਜੀ, ਬਾਏ ਬਾਏ।